ਹਾਂ ਵੀ ਮਿੱਤਰੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏਗੇ Farmtrac ਸੱਠ ਦੋ ਹਜ਼ਾਰ ਤੇਈ ਮਾਡਲ। ਕੰਡੀਸ਼ਨ ਤੁਸੀਂ ਟਰੈਕਟਰ ਦੀ ਚੈੱਕ ਕਰ ਸਕਦੇ ਹੋ, ਬਿਲਕੁਲ ਸਾਫ ਸੁਥਰਾ ਟਰੈਕਟਰ ਪਿਆ। ਬਾਕੀ ਇੰਜਣ ਤੇ ਨਿਗਾਹ ਮਾਰ ਲਓ, ਬਿਲਕੁਲ ਸਾਫ ਸੁਥਰਾ ਟਰੈਕਟਰ ਪਿਆ। ਬਾਕੀ ਟਾਇਰ ਵਗੈਰਾ ਚੈੱਕ ਕਰ ਲਓ, ਟਾਇਰਾਂ ਦੇ ਜਿਹੜੇ ਮਾਰ ਕੇ ਵੀ ਲਏ। ਬਾਕੀ ਆ ਬਾ ਬਿਲਕੁਲ ਨਵੇਂ ਟਾਇਰ ਪਏ ਨੇ ਮਿੱਤਰੋ। ਬਾਕੀ ਪਿਛਲੇ ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ, ਬਿਲਕੁਲ ਸਾਫ ਸੁਥਰੇ ਟਾਇਰ ਪਏ ਨੇ, ਅੰਡਰ ਰਬੜ ਸਮੇਤ ਆ ਮਿੱਤਰੋ। ਅੱਗੇ ਆਪਾਂ ਤੁਹਾਨੂੰ ਦੂਜੇ ਪਾਸੋਂ ਟਰੈਕਟਰ ਦੀ ਕੰਡੀਸ਼ਨ ਚੈੱਕ ਕਰਾ ਦਿੰਦੇ ਹਾਂ। ਬਿਲਕੁਲ ਸਾਫ ਸੁਥਰਾ ਟਰੈਕਟਰ ਪਿਆ ਹੈਗਾ। ਡਿਮਾਂਡ ਜਿਹੜੀ ਟਰੈਕਟਰ ਦੀ ਰੱਖੀ ਗਈ ਸੱਤ ਲੱਖ ਪੰਤਾਲੀ ਹਜ਼ਾਰ ਰੁਪਈਆ। ਬਾਕੀ ਦੂਜੇ ਪਾਸੇ ਤੁਸੀਂ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ, ਬਿਲਕੁਲ ਸਾਫ ਸੁਥਰਾ ਟਰੈਕਟਰ ਪਿਆ ਹੈਗਾ। ਪਿਛਲੀ ਸਾਈਡ ਤੋਂ ਵੀ ਤੁਸੀਂ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ ਮਿੱਤਰੋ, ਬਿਲਕੁਲ ਸਾਫ ਸੁਥਰਾ ਟਰੈਕਟਰ ਪਿਆ ਹੈਗਾ, ਡਿੱਕ ਸਮੇਤ ਆ। ਦੋ ਹਜ਼ਾਰ ਤੇਈ ਮਾਡਲ, ਡਿਮਾਂਡ ਹੈਗੀ ਹੈ ਇਹਦੀ ਸੱਤ ਲੱਖ ਪੰਤਾਲੀ ਹਜ਼ਾਰ ਰੁਪਈਆ। ਬਿਲਕੁਲ ਨਵਾਂ ਟਰੈਕਟਰ ਪਿਆ ਹੈਗਾ। ਜਿਸ ਕਿਸੇ ਵੀਰ ਨੇ ਲੈਣਾ, ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ Farmtrac ਸੱਠ ਦੋ ਹਜ਼ਾਰ ਤੇਈ ਮਾਡਲ ਇਹ ਟਰੈਕਟਰ ਖਰੀਦ ਸਕਦੇ।